ਜੇਕਰ ਸਾਡਾ ਪਾਣੀ ਰੋਕਿਆ ਤਾਂ ਜੰਗ ਜ਼ਰੂਰ ਹੋਵੇਗੀ। ਇੱਕ ਵਾਰ ਫਿਰ ਤੋਂ ਪਾਕਿਸਤਾਨ ਨੇ ਭਾਰਤ ਨੂੰ ਲਲਕਾਰਿਆ। ਪਾਕਿਸਤਾਨ ਦੇ ਸਾਬਕਾ ਵਿਦੇਸ਼ ਮੰਤਰੀ ਬਿਲਾਵਲ ਭੁੱਟੋ ਦੇ ਵੱਲੋਂ ਜੰਗ ਦੀ ਧਮਕੀ ਦਿੱਤੀ ਗਈ ਹੈ। ਭਾਰਤ ਨੂੰ ਮੁੜ ਜਿਹੜਾ ਹੈ ਜੰਗ ਦੀ ਧਮਕੀ, ਗਿੱਦੜ ਧਮਕੀ ਦਿੱਤੀ ਗਈ ਹੈ। ਪਾਕਿਸਤਾਨ ਆਪਣੀਆਂ ਨਾਕਾਮ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਆਪਣੀਆਂ ਗਿੱਦੜ ਧਮਕੀਆਂ ਦੇਣ ਤੋਂ ਬਾਜ਼ ਨਹੀਂ ਆ ਰਿਹਾ। ਹੁਣ ਪਾਕਿਸਤਾਨ ਦੇ ਸਾਬਕਾ ਵਿਦੇਸ਼ ਮੰਤਰੀ ਬਿਲਾਵਲ ਭੁੱਟੋ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਹੈ ਸਿੰਧੂ ਜਲ ਸੰਧੀ ਨੂੰ ਲੈ ਕੇ ਕਿ ਜੇਕਰ ਸਿੰਧੂ ਤੇ ਬੰਨ ਬਣਾਇਆ ਭਾਰਤ ਨੇ ਤਾਂ ਜੰਗ ਜ਼ਰੂਰ ਹੋਵੇਗੀ, ਸਾਡਾ ਪਾਣੀ ਰੋਕਿਆ ਤਾਂ ਜੰਗ ਤੈਅ ਹੈ। ਇਹ ਬਿਆਨ ਜਿਹੜਾ ਹੈ ਬਿਲਾਵਲ ਭੁੱਟੋ ਦੇ ਵੱਲੋਂ ਦਿੱਤਾ ਗਿਆ। ਹਾਲਾਂਕਿ ਜਦੋਂ ਅੱਤਵਾਦੀ ਹਮਲਾ ਹੁੰਦਾ ਹੈ, ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਦੇ ਵੱਲੋਂ ਸਿੰਧੂ ਜਲ ਸੰਧੀ ਤੇ ਰੋਕ ਲਗਾ ਦਿੱਤੀ ਜਾਂਦੀ ਹੈ, ਪਾਕਿਸਤਾਨ ਦਾ ਪਾਣੀ ਜਿਹੜਾ ਹੈ ਰੋਕ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਤੜਫਿਆ ਹੋਇਆ ਪਾਕਿਸਤਾਨ ਬਾਰ-ਬਾਰ ਅਜਿਹੇ ਬੇਤੁਕੇ ਬਿਆਨ ਦੇ ਰਿਹਾ ਹੈ। ਤੇ ਹੁਣ ਇੱਕ ਵਾਰ ਫਿਰ ਤੋਂ ਬਿਲਾਵਲ ਭੁੱਟੋ ਦੇ ਵੱਲੋਂ ਇੱਕ ਤਿੱਖਾ ਬਿਆਨ ਭਾਰਤ ਨੂੰ ਲੈ ਕੇ ਦਿੱਤਾ ਗਿਆ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲੈ ਕੇ ਦਿੱਤਾ ਗਿਆ ਹੈ। ਉਸਨੇ ਕਿਹਾ ਕਿ ਜੇਕਰ ਭਾਰਤ ਦੇ ਵੱਲੋਂ ਸਿੰਧੂ ਤੇ ਬੰਨ ਬਣਾਇਆ ਗਿਆ ਤਾਂ ਜੰਗ ਪੱਕੀ ਹੈ, ਸਾਡਾ ਪਾਣੀ ਰੋਕ ਕੇ ਰੱਖਿਆ ਤਾਂ ਜੰਗ ਜ਼ਰੂਰ ਹੋਵੇਗੀ। ਬਿਲਾਵਲ ਭੁੱਟੋ ਨੇ ਹਾਲਾਂਕਿ ਬਿਆਨ ਦਿੱਤਾ। ਇਸ ਤੋਂ ਪਹਿਲਾਂ ਪਾਕਿਸਤਾਨ ਦੇ ਚੀਫ ਮੁਖੀ ਜਿਹੜਾ ਹੈ ਆਸਿਫ ਮੁਨੀਰ, ਉਸਦੇ ਵੱਲੋਂ ਵੀ ਅਮਰੀਕਾ ਜਾ ਕੇ ਭਾਰਤ ਨੂੰ ਲਲਕਾਰਿਆ ਗਿਆ, ਇੱਕ ਬਿਆਨ ਦਿੱਤਾ ਗਿਆ ਸੀ ਕਿ ਜੰਗ ਹੋਵੇਗੀ ਜੇਕਰ ਸਿੰਧੂ ਦੇ ਉੱਤੇ ਬੰਨ ਬਣਾਇਆ। ਉਸ ਦੇ ਵੱਲੋਂ ਵੀ ਸੇਮ ਬਿਆਨ ਦਿੱਤਾ ਗਿਆ ਸੀ, ਮਿਜ਼ਾਈਲਾਂ ਦੇ ਨਾਲ ਤਬਾਹ ਕਰਨ ਦਾ ਬਿਆਨ ਦਿੱਤਾ ਗਿਆ ਸੀ। ਜੇਕਰ ਭਾਰਤ ਨੇ ਬੰਨ ਬਣਾਇਆ ਤਾਂ ਪਾਕਿਸਤਾਨ ਜਿਹੜਾ ਹੈ 10 ਮਿਜ਼ਾਈਲਾਂ ਮਾਰ ਕੇ ਉਸ ਨੂੰ ਤਬਾਹ ਕਰ ਦੇਗਾ। ਉਸਨੇ ਕਿਹਾ ਕਿ ਪਾਕਿਸਤਾਨ ਇੱਕ ਪਰਮਾਣੂ ਸ਼ਕਤੀ ਵਾਲਾ ਦੇਸ਼ ਹੈ, ਜੇਕਰ ਅਸੀਂ ਡੁੱਬੇ ਤਾਂ ਅੱਧੀ ਦੁਨੀਆ ਨੂੰ ਨਾਲ ਲੈ ਕੇ ਡੁੱਬਾਂਗੇ। ਤਾਂ ਸਿੱਧਾ ਸਿੱਧਾ ਜੰਗ ਦੀਆਂ ਧਮਕੀਆਂ ਦੇਣ ਤੇ ਉਤਰ ਆਇਆ ਪਾਕਿਸਤਾਨ। ਹਾਲਾਂਕਿ ਇਹ ਭੁੱਲ ਚੁੱਕਿਆ ਕਿ ਭਾਰਤ ਦੇ ਵੱਲੋਂ ਉਸ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਗਿਆ ਸੀ, ਕਿੰਨੀ ਚੰਗੀ ਤਰ੍ਹਾਂ ਦੇ ਨਾਲ ਸਬਕ ਸਿਖਾਇਆ ਗਿਆ ਸੀ। ਫਿਰ ਉਸ ਤੋਂ ਬਾਅਦ ਸੀਜ਼ ਫਾਇਰ ਦੀਆਂ ਭੀਖ ਮੰਗਦਾ ਹੋਇਆ ਵੀ ਪਾਕਿਸਤਾਨ ਨਜ਼ਰ ਆਇਆ ਸੀ ਤੇ ਹੁਣ ਮੁੜ ਤੋਂ ਆਪਣੀਆਂ ਗਿੱਦੜ ਧਮਕੀਆਂ ਦੇਣ ਤੋਂ ਬਾਜ਼ ਨਹੀਂ ਆ ਰਿਹਾ। ਪਹਿਲਾਂ ਕੱਲ ਪਾਕਿਸਤਾਨ ਦੇ ਚੀਫ ਮੁਖੀ ਆਸਿਫ ਮੁਨੀਰ ਦੇ ਵੱਲੋਂ ਜਿਹੜਾ ਇਹ ਬਿਆਨ ਦਿੱਤਾ ਗਿਆ ਸੀ, ਹਮਲੇ ਦਾ, ਮਿਜ਼ਾਈਲੀ ਅਟੈਕ ਦਾ ਜਿਹੜਾ ਇਹ ਬਿਆਨ ਦਿੱਤਾ ਗਿਆ ਸੀ, ਉਸ ਦੇ ਵੱਲੋਂ ਮਿਜ਼ਾਈਲੀ ਅਟੈਕ ਕਰਨ ਦੀ ਗਿੱਦੜ ਧਮਕੀ ਦਿੱਤੀ ਗਈ। ਤੇ ਅੱਜ ਜਿਹੜਾ ਇਹ ਸਾਬਕਾ ਵਿਦੇਸ਼ ਮੰਤਰੀ ਬਿਲਾਵਲ ਭੁੱਟੋ ਦੇ ਵੱਲੋਂ ਇੱਕ ਵਾਰ ਫਿਰ ਤੋਂ ਭਾਰਤ ਨੂੰ ਲਲਕਾਰਿਆ ਗਿਆ ਹੈ, ਧਮਕੀ ਦਿੱਤੀ ਗਈ ਹੈ ਕਿ ਜੇਕਰ ਸਾਡਾ ਪਾਣੀ ਰੋਕਿਆ ਜਾਂ ਫਿਰ ਸਿੰਧੂ ਤੇ ਬੰਨ ਬਣਾਇਆ ਤਾਂ ਜੰਗ ਜਿਹੜੀ ਹੈ ਪੱਕੀ ਹੋਏਗੀ, ਜੰਗ ਜ਼ਰੂਰ ਹੋਏਗੀ। ਜੰਗ ਦੀ ਧਮਕੀ ਬਾਰ-ਬਾਰ ਪਾਕਿਸਤਾਨ ਹੁਣ ਭਾਰਤ ਨੂੰ ਦੇ ਰਿਹਾ, ਕਿਉਂਕਿ ਸਿੰਧੂ ਜਲ ਸੰਧੀ ਨੂੰ ਲੈ ਕੇ ਗਰਾਰੀ ਫਸੀ ਹੋਈ ਹੈ। ਭਾਰਤ ਦੇ ਵੱਲੋਂ ਪਾਕਿਸਤਾਨ ਦਾ ਪਾਣੀ ਰੋਕਿਆ ਹੋਇਆ ਹੈ। ਸਿੰਧੂ ਜਲ ਸੰਧੀ ਨੂੰ ਰੋਕ ਦਿੱਤਾ ਗਿਆ ਜਦੋਂ ਪਹਿਲਗਾਮ ਅੱਤਵਾਦੀ ਹਮਲਾ ਹੋਇਆ ਤੇ ਹੁਣ ਇਸ ਤੇ ਪਾਕਿਸਤਾਨ ਜਿਹੜਾ ਹੈ ਬਾਰ-ਬਾਰ ਬੇਤੁਕੇ ਬਿਆਨ ਦੇ ਰਿਹਾ ਤੇ ਗਿੱਦੜ ਧਮਕੀਆਂ ਦੇ ਰਿਹਾ ਕਿ ਜੇਕਰ ਸਾਡਾ ਪਾਣੀ ਰੋਕਿਆ ਤਾਂ ਜੰਗ ਜ਼ਰੂਰ ਹੋਵੇਗੀ।